ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਸਵੇਰੇ ਸਵੇਰੇ ਦਾ ਟਾਈਮ ਸੀਗਾ। ਪਹਿਲਾਂ ਅਸੀਂ ਗੰਗਾ ਮੰਗੋ ਵੱਲੋਂ ਹੋ ਕੇ ਆਏ ਸੀਗੇ, ਧਾਰ ਕੱਢ ਕੇ ਹਵੇਲੀ ਵਿੱਚ ਸਾਰੀ ਸਾਫ਼ ਸਫਾਈ ਕਰਕੇ ਫਿਰ ਘਰ ਆਏ ਸੀ, ਕਿਉਂਕਿ ਰਾਤ ਦਾ ਹਨੇਰ ਇੰਨਾ ਆਇਆ ਸੀ, ਬਹੁਤ ਜ਼ਿਆਦਾ ਹਨੇਰੀ ਆਈ ਸੀਗੀ, ਪਤਾ ਨਹੀਂ ਕਿੰਨਾ ਕਿੰਨਾ ਵੱਲ ਆਈ ਹੋਊਗੀ। ਤੇ ਇੱਧਰ ਜਲੰਧਰ ਸਾਈਡ ਸਾਡੇ ਵੱਲ ਹਨੇਰੀ ਆਈ ਸੀ ਤੇ ਇੰਨੀ ਜ਼ਿਆਦਾ ਆਈ ਸੀ ਕਿ ਸਾਰਾ ਕੁਛ ਮਤਲਬ ਕਿ ਜਿੱਦਾਂ ਕਹਿ ਦਿਓ ਉਲਟ ਪੁਲਟੀ ਕਰ ਗਈ ਹਨੇਰੀ। ਇਹ ਵੇਲ ਜਿਹੜੀ ਸੀ ਕਿੰਨੀ ਥੱਲੇ ਉਹਨੂੰ ਕੀ ਕਹੀਦਾ ਡਿੱਗ ਗਈ। ਤੇ ਸਵੇਰੇ ਸਵੇਰੇ ਅਸੀਂ ਮਾਂ ਪੁੱਤ ਇਹਨੂੰ ਵੇਲ ਨੂੰ ਉੱਪਰ ਚੱਕਣ ਲੱਗੇ ਹੋਏ ਸੀ। ਮੈਂ ਕਿਹਾ ਮਨਵੀਰ, ਮਤਲਬ ਕਿ ਵੇਲ ਟੁੱਟ ਜਾਣੀ, ਇੱਕ ਰੱਸੀ ਸੀਗੀ ਇਹਨੂੰ ਪਾਈ ਹੋਈ ਤੇ ਉਹ ਹਨੇਰੀ ਨਾਲ ਜਿੱਦਾਂ ਉਹ ਟੁੱਟ ਗਈ। ਤੇ ਸੋ ਹੁਣ ਅਸੀਂ ਸੋਚਿਆ ਵੀ ਇਹਨੂੰ ਇੱਕ ਆਹ ਵਾਲੀ ਰੱਸੀ ਪਾ ਦਈਏ। ਫਿਰ ਮਨਵੀਰ ਦੇ ਡੈਡੀ ਜਦੋਂ ਬਾਹਰੋਂ ਆਉਗੇ ਦੁਬਾਰਾ, ਫਿਰ ਉਹਨਾਂ ਨੂੰ ਕਹਿ ਕੇ ਇੱਥੇ ਨਾ ਲੋਹੇ ਦਾ ਇੱਕ ਇਹਦੇ ਵਾਸਤੇ ਜਾਲ ਬਣਵਾਉਂਗੀ, ਜਿਹਦੇ ਉੱਤੇ ਕਿ ਇਹ ਵੇਲ ਸਾਰੀ ਉਹਨੂੰ ਕੀ ਕਹੀਦਾ ਟੰਗ ਹੋ ਜਾਊਗੀ। ਤੇ ਉਹਨਾਂ ਟਾਈਮ ਤਾਂ ਇੱਦਾਂ ਹੀ ਟਾਈਮ ਪਾਸ ਕਰਨਾ ਪੈਣਾ, ਤਾਂ ਬਣਵਾਉਣਾ ਮੈਂ ਜ਼ਰੂਰ ਆ, ਕਿਉਂਕਿ ਵੇਲ ਐਸੇ ਨਾਲ ਮੈਨੂੰ ਘਰ ਦੇ ਵਿੱਚ ਗਰੀਨਰੀ ਜਿਹੜੀ ਉਹ ਬਹੁਤ ਵਧੀਆ ਲੱਗਦੀ ਹੈ। ਤਾਂ ਸੋ ਇਹ ਕੰਮ ਜਿਹੜਾ ਇਹਨਾਂ ਦੇ ਅਗਲੀ ਵਾਰੀ ਆਇਆ ਤੇ ਜ਼ਰੂਰ ਕਰਵਾਉਣਾ ਇਹੋ। ਤੇ ਇਹ ਵੇਲ ਕਰ ਦਿੱਤੀ ਸੀ ਅਸੀਂ ਸੈੱਟ। ਤੇ ਇਹ ਵਾਲੀ ਵੇਲ ਜਿਹੜੀ ਝੁਮਕਾ ਵੇਲ, ਇਹ ਵੀ ਭਰਨ ਲੱਗ ਪਈ ਬਿਲਕੁਲ ਫਲਾਵਰਸ ਦੇ ਨਾਲ। ਇਹ ਬਚ ਗਈ, ਪਤਾ ਨਹੀਂ ਇਹ ਸ਼ਾਇਦ ਕੋਰਨਰ ਜਿਹੇ 'ਚ ਸੀ ਇਸ ਕਰਕੇ। ਤੇ ਇੱਥੇ ਮੈਂ ਚਿੜੀਆਂ ਦੇ ਘਰਾਂ 'ਚ ਦੇਖਦੀ ਸੀ ਵੀ ਇਹਦੇ ਵਿੱਚ ਬੱਚੇ ਜਿਹੜੇ ਉਹ ਕਿੱਡੇ ਕੁ ਆ, ਪਰ ਨਹੀਂ ਦਿਖਾਈ ਨਹੀਂ ਦਿੱਤੇ। ਤੇ ਆਪਣੇ ਵਿਹੜੇ ਦੀ ਦੂਜੀ ਸਾਈਡ ਬਹੁਤ ਖਲਾਰਾ ਸੀਗਾ ਅੱਜ। ਅੱਜ ਤਾਂ ਇੱਦਾਂ ਲੱਗਦਾ ਸੀ ਮੈਨੂੰ ਵੀ ਮੇਰਾ ਕੰਮ ਜਿਹੜਾ ਉਹ ਖਤਮ ਹੀ ਨਹੀਂ ਹੋਣਾ। ਕੋਠਾ ਵੀ ਸਾਫ਼ ਕਰਨ ਵਾਲਾ ਸੀ, ਕੋਠੇ 'ਤੇ ਵੀ ਬਹੁਤ ਜ਼ਿਆਦਾ ਖਲਾਰਾ ਸੀ। ਕਈ ਲੋਕ ਆਪਦੇ ਕੋਠਿਆਂ 'ਤੇ ਉੱਦਾਂ ਹੀ ਰਹਿਣ ਦਿੰਦੇ ਆ ਕੂੜਾ ਵਗੈਰਾ, ਬੋਰੇ ਵਗੈਰਾ, ਇੱਦਾਂ ਦੀਆਂ ਚੀਜ਼ਾਂ ਉੱਡ ਉੱਡ ਕੇ ਸਾਰੀਆਂ ਸਾਡੇ ਕੋਠੇ 'ਤੇ ਆਈਆਂ ਹੋਈਆਂ ਸੀ। ਸੋ ਮੈਂ ਕੋਠਾ ਵੀ ਸਾਫ਼ ਕਰਨਾ ਸੀਗਾ। ਤੇ ਇੱਥੇ ਮੈਂ ਇਹ ਜਿਹੜੀ ਸਫਾਈ ਆ ਉਹ ਕਰਨ ਲੱਗ ਪਈ ਸੀਗੀ। ਤੇ ਮੈਂ ਮਨਵੀਰ ਨਾਲ ਗੱਲਾਂ, ਸਵੇਰੇ ਸਵੇਰੇ ਅਸੀਂ ਜਦੋਂ ਹਵੇਲੀ ਗਏ ਸੀ, ਜਦੋਂ ਹਨੇਰ ਇੰਨਾ ਦੇਖਿਆ ਤੇ ਇੰਨਾ ਉੱਥੇ ਵੀ ਬੁਰਾ ਹਾਲ ਸੀ ਹਵੇਲੀ ਵੀ। ਮੈਂ ਕਿਹਾ ਮਨਵੀਰ, ਇੱਥੇ ਜਿੱਦਾਂ ਅੰਬ ਆ, ਇਹਦਾ ਵੀ ਬੂਰ ਵਗੈਰਾ ਬਹੁਤ ਜ਼ਿਆਦਾ ਹੱਦ ਤੱਕ ਝੜ ਗਿਆ। ਤਾਂ ਮੈਂ ਕਿਹਾ ਸੋਚ ਕਣਕਾਂ ਦਾ ਕੀ ਬਣਿਆ ਹੋਊਗਾ, ਕਣਕਾਂ ਤਾਂ ਲੰਮੇ ਹੀ ਪੈ ਗਈਆਂ ਹੋਣੀਆਂ। ਉੱਧਰ ਜਿੱਧਰ ਸਾਈਡ ਮਤਲਬ ਸਾਡੀ ਹਵੇਲੀ, ਉੱਧਰ ਕਣਕਾਂ ਹੈ ਨਹੀਂ ਗੀਆਂ, ਤਕਰੀਬਨ ਪੱਠੇ ਵਗੈਰਾ ਬੀਜੇ ਹੋਏ ਆ, ਮੱਕੀ ਵਗੈਰਾ, ਤਾਂ ਕਰਕੇ ਕਣਕਾਂ ਉੱਧਰ ਨਾ ਹੋਣ ਕਰਕੇ ਸਾਨੂੰ ਪਤਾ ਨਹੀਂ ਲੱਗਾ ਕਣਕਾਂ ਦਾ ਕੀ ਹਾਲ ਆ। ਤੇ ਤਕਰੀਬਨ ਕਣਕਾਂ ਵੀ ਮੈਂ ਕਿਹਾ ਲੰਮੇ ਪੈ ਗਈਆਂ ਹੋਣੀਆਂ। ਮੈਂ ਮਨਵੀਰ ਨੂੰ ਦੱਸਣ ਡਈ ਸੀ, ਮੈਂ ਕਿਹਾ ਮਨਵੀਰ, ਜਿੱਦਾਂ ਦਾ ਇਨਸਾਨ ਹੋ ਗਿਆ ਮਤਲਬੀ, ਤੇ ਉੱਦਾਂ ਦਾ ਹੁਣ ਪਰਮਾਤਮਾ ਹੋ ਗਿਆ, ਰੱਬ ਹੋ ਗਿਆ, ਕੁਦਰਤ ਹੋ ਗਈ ਉੱਦਾਂ ਦੀ। ਪਹਿਲਾਂ ਮੈਂ ਕਿਹਾ ਜਦੋਂ ਇੱਦਾਂ ਦੇ ਦਿਨ ਹੁੰਦੇ ਸੀ ਕਿ ਪਹਿਲਾਂ ਪੁਰਾਣਿਆਂ ਕੋਲੋਂ ਸੁਣਦੇ ਹੁੰਦੇ ਸੀ ਕਿ ਲੋਕ ਬਹੁਤ ਅੱਜ ਕੱਲ੍ਹ ਤਾਂ ਲੋਕ ਉਹ ਚੀਜ਼ਾਂ ਨੂੰ ਹੋਰ ਹੀ ਨਾਮ ਦੇ ਦਿੰਦੇ ਆ, ਪਰ ਉਸ ਟਾਈਮ 'ਤੇ ਇਹਨਾਂ ਚੀਜ਼ਾਂ ਦੇ ਕਾਰ ਵਿਹਾਰ ਲੋਕ ਬਹੁਤ ਕਰਦੇ ਸੀਗੇ। ਜਿੱਦਾਂ ਕਿ ਮੈਂ ਇਹ ਫੇਸਬੁੱਕ 'ਤੇ ਇੱਕ ਦੇਖਣ ਡਈ ਸੀਗੀ ਵੀਡੀਓ, ਅਤੇ ਉਹਦੇ ਵਿੱਚ ਉਹ ਇੱਕ ਮਤਲਬ ਕਿ ਇੱਕ ਕਿਸਾਨ ਆ, ਉਹਨਾਂ ਨੇ ਪੁਰਾਣੇ ਰੀਤੀ ਰਿਵਾਜ ਵਾਂਗੂ ਹੀ ਅਰਦਾਸ ਕਰਕੇ, ਗੁੜ ਵੰਡ ਕੇ ਫਿਰ ਆਪਣੀ ਜਿਹੜੀ ਕਣਕ ਆ ਉਹ ਵੱਢਣੀ ਸ਼ੁਰੂ ਕੀਤੀ, ਪਹਿਲਾਂ ਪਰਮਾਤਮਾ ਦਾ ਨਾਮ ਲੈ ਕੇ। ਅਤੇ ਮੈਂ ਕਿਹਾ ਉਹ ਜਿਹੜੇ ਜਿਹੜੇ ਲੋਕ ਪਰਮਾਤਮਾ ਨੂੰ ਚੇਤੇ ਰੱਖਦੇ ਆ, ਕੁਦਰਤ ਦਾ ਧਿਆਨ ਰੱਖਦੇ ਆ, ਉਹਨਾਂ ਦਾ ਤਾਂ ਬਚਾਅ ਹੋ ਜਾਂਦਾ। ਜਿਨ੍ਹਾਂ ਨੂੰ ਬਿਲਕੁਲ ਵੀ ਨਹੀਂ ਪਰਮਾਤਮਾ ਨਾਲ ਜਾਂ ਕੁਦਰਤ ਨਾਲ ਕੋਈ ਮਤਲਬ, ਤਾਂ ਉਹਨਾਂ ਦਾ ਤਾਂ ਕਹਿੰਦੇ ਹੁੰਦੇ ਆ ਵੀ ਉਹ ਸਹਾਈ ਨਹੀਂ ਹੁੰਦਾ ਪਰਮਾਤਮਾ ਵੀ। ਜ਼ਰੂਰੀ ਨਹੀਂ ਵੀ ਮੱਥਾ ਟੇਕਣ ਜਾਂਦੇ ਆ ਗੁਰੂ ਘਰ ਜਾਂ ਤੁਸੀਂ ਦਾਨ ਪੁੰਨ ਕਰਦੇ ਆ ਤਾਂ ਹੀ ਸਹਾਈ ਹੋਣਾ। ਇੱਕ ਹਰ ਕੰਮ 'ਤੇ ਇੱਕ ਪਰਮਾਤਮਾ ਨੂੰ ਯਾਦ ਰੱਖਣਾ ਵੀ ਜ਼ਰੂਰੀ ਗੱਲ ਆ। ਅਤੇ ਬਹੁਤੇ ਲੋਕ ਮੈਂ ਐਕਸਪੀਰੀਅੰਸ ਕੀਤਾ ਹੀ ਆਪਣੀ ਜ਼ਿੰਦਗੀ ਦੇ ਵਿੱਚ, ਗੁਰੂ ਘਰ ਤਾਂ ਦੋ ਟਾਈਮ ਜਾਊਗੇ ਅਤੇ ਸ਼ੋਅ ਵੀ ਬਹੁਤ ਕਰਦੇ, ਅਸੀਂ ਬਹੁਤ ਪਾਠ ਕਰਦੇ ਹਾਂ, ਅਤੇ ਬਟ ਝੂਠ ਬੋਲਣ ਲੱਗਿਆਂ, ਕਿਸੇ ਨਾਲ ਗਲਤ ਕਰਨ ਲੱਗਿਆਂ, ਉਦੋਂ ਉਹਨਾਂ ਨੂੰ ਰੱਬ ਨਾਮ ਦੀ ਚੀਜ਼, ਪਰਮਾਤਮਾ ਨਾਮ ਦੀ ਚੀਜ਼ ਜਿਹੜੀ ਉਹ ਭੁੱਲ ਹੀ ਜਾਂਦੀ ਹੈ। ਚਾਹੇ ਝੂਠ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਪਾਪ ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਉਹ ਕਹਿੰਦੇ ਹੁੰਦੇ ਆ ਪਰਮਾਤਮਾ ਦੇ ਉਹਨੂੰ ਕੀ ਕਹੀਦਾ, ਅਸੀਂ ਨਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਵੀ ਇੱਕ ਚਿੱਤਰਗੁਪਤ ਹੁੰਦਾ ਵੀ ਉਹ ਸਾਰੇ ਲੇਖ ਲਿਖਦਾ, ਤੁਹਾਡੇ ਚੰਗੇ ਮਾੜੇ ਕਰਮ ਵੀ ਲਿਖਦਾ। ਅਤੇ ਸੋ ਮੈਂ ਮਨਵੀਰ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਮਨੀ, ਉਹ ਜਿਹੜਾ ਚਿੱਤਰਗੁਪਤ ਆ ਨਾ, ਉਹ ਆਪਣੇ ਸਾਰੇ ਚੰਗੇ ਮਾੜੇ ਕਰਮ ਜਿਹੜਾ ਉਹ ਲਿਖਦਾ ਰਹਿੰਦਾ। ਇਨਸਾਨ ਇਹ ਸੋਚਦਾ ਵੀ ਖਰਿਆ ਰੱਬ ਨੂੰ ਮੇਰੇ ਚੰਗੇ ਕਰਮ ਹੀ ਉਹਨੂੰ ਕੀ ਕਹੀਦਾ ਪਤਾ ਲੱਗਦੇ ਆ ਅਤੇ ਮਾੜੇ ਨਹੀਂ ਲੱਗਦੇ। ਅਤੇ ਮੈਂ ਕਹਿੰਦੀ ਹੁੰਦੀ ਨਹੀਂ, ਰੱਬ ਨੇ ਵੀ ਇੱਕ ਵਹੀ ਖਾਤਾ ਲਾਇਆ ਹੁੰਦਾ ਜਿਹਦੇ ਵਿੱਚ ਤੁਹਾਡੇ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਕਰਮ ਜਿਹੜੇ ਉਹ ਲਿਖਦਾ ਰਹਿੰਦਾ, ਅਤੇ ਅੰਤ ਨੂੰ ਉਹਨਾਂ ਦਾ ਹਿਸਾਬ ਕਿਤਾਬ ਜਿਹੜਾ ਉਹ ਪਰਮਾਤਮਾ ਜ਼ਰੂਰ ਕਰਦਾ। ਸੋ ਮੈਂ ਕਿਹਾ ਚੰਗੇ ਕਰਮ ਕਰਨੇ ਚਾਹੀਦੇ। ਅਤੇ ਇਹ ਵੀ ਕੋਈ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਜਿੱਦਾਂ ਕੁਦਰਤ ਵੱਲ ਲੋਕ ਧਿਆਨ ਦੇਣੋਂ ਹਟ ਹੀ ਗਏ ਆ। ਕੁਦਰਤ ਨੂੰ ਤਾਂ ਕੁਛ ਲੋਕ ਸਮਝਦੇ ਹੀ ਨਹੀਂ ਗੇ, ਕਿੰਨਾ ਨੁਕਸਾਨ ਇਹਨਾਂ ਪੰਛੀਆਂ ਦਾ ਹੁੰਦਾ, ਕਿੰਨਾ ਨੁਕਸਾਨ ਰੁੱਖਾਂ ਦਾ ਹੁੰਦਾ, ਮਤਲਬ ਕਿ ਵੱਢੀ ਜਾਂਦੇ ਰੁੱਖ, ਕਈ ਕੁਛ ਹੀ ਹੁੰਦੇ ਆ ਦੁਨੀਆ 'ਤੇ। ਅਤੇ ਉਹਦੇ ਹਿਸਾਬ ਨਾਲ ਫਿਰ ਕੁਦਰਤ ਵੀ ਉੱਦਾਂ ਦੀ ਹੋ ਗਈ, ਉਹਨੂੰ ਵੀ ਇਨਸਾਨ ਨਾਲ ਕੋਈ ਮਤਲਬ ਨਹੀਂ। ਕਈ ਵਾਰੀ ਭੂਚਾਲ ਇੰਨੇ ਆ ਜਾਂਦੇ ਵੀ ਕਿੰਨੇ ਲੋਕ ਮਰ ਜਾਂਦੇ, ਮੀਂਹ ਹਨੇਰ ਆ ਕੇ ਫਸਲਾਂ ਖਰਾਬ ਹੋ ਜਾਂਦੀਆਂ, ਕਈ ਥਾਈਂ ਫਲੱਡਸ ਆ ਜਾਂਦੇ ਆ। ਮਤਲਬ ਕਿ ਇਹ ਚੀਜ਼ਾਂ ਹੁਣ ਆਮ ਹੋ ਗਈਆਂ। ਪਹਿਲਾਂ ਕਿਤੇ ਕਿਤੇ ਸੁਣਨ ਨੂੰ ਮਿਲਦਾ ਹੁੰਦਾ ਸੀ ਵੀ ਫਸਲ ਜਿਹੜੀ ਆ ਪੱਕੀ ਆ ਅਤੇ ਖਰਾਬ ਹੋ ਗਈ, ਹੁਣ ਤਾਂ ਆਮ ਹੀ ਹੋ ਗਿਆ ਤਕਰੀਬਨ। ਜਦੋਂ ਫਸਲਾਂ ਦਾ ਟਾਈਮ ਹੁੰਦਾ, ਫਸਲਾਂ ਪੱਕ ਜਾਂਦੀਆਂ, ਕਿਸੇ ਨਾ ਕਿਸੇ ਪਾਸੇ ਹਨੇਰ ਮੀਂਹ ਆ ਕੇ ਫਸਲਾਂ ਜਿਹੜੀਆਂ ਉਹ ਖਰਾਬ ਹੋ ਹੀ ਜਾਂਦੀਆਂ। ਅਤੇ ਸੋ ਇਹ ਵੀ ਆਪਣੇ ਇਨਸਾਨਾਂ ਦੇ ਕੀਤੇ ਕਰਮਾਂ ਦਾ ਹੀ ਫਲ ਆ। ਇਹ ਨਹੀਂ ਕਹਿੰਦੇ ਸਾਰੇ ਹੀ ਮਾੜੇ ਆ, ਚੰਗੇ ਇਨਸਾਨ ਵੀ ਬਹੁਤ ਆ, ਅਤੇ ਪਰ ਚੰਗੇ ਆ ਕਹਿੰਦੇ ਹੁੰਦੇ ਕੁਛ ਗਿਣਤੀ ਆ ਅਤੇ ਮਾੜੇ ਜਿਹੜੇ ਉਹ ਬਹੁਤ ਜ਼ਿਆਦਾ ਗਿਣਤੀ ਵਿੱਚ ਆ, ਚੰਗੇ ਤਾਂ ਬਹੁਤ ਘੱਟ ਹੋਣਗੇ।
ਤੇ ਸੋ ਜੇ ਇਨਸਾਨ ਯਾਦ ਰੱਖੂਗਾ ਪਰਮਾਤਮਾ ਨੂੰ, ਕੁਦਰਤ ਨੂੰ, ਤੇ ਫਿਰ ਪਰਮਾਤਮਾ ਵੀ, ਕੁਦਰਤ ਵੀ ਇਨਸਾਨ ਨੂੰ ਵੀ ਯਾਦ ਰੱਖੂਗੀ ਵੀ ਹਾਂ, ਇਹ ਇਨਸਾਨ ਜਿਹੜਾ ਉਹ ਮੇਰੀ ਰਜ਼ਾ 'ਚ ਰਹਿੰਦਾ ਜਾਂ ਮੇਰੇ ਮੁਤਾਬਿਕ ਰਹਿੰਦਾ, ਤਾਂ ਫਿਰ ਉਹਨੂੰ ਕੀ ਕਹੀਦਾ, ਪਰਮਾਤਮਾ ਵੀ ਸਹਾਈ ਹੋਊਗਾ। ਤੇ ਜਦੋਂ ਨਹੀਂ ਉਹਨੂੰ ਕੀ ਕਹੀਦਾ, ਇਨਸਾਨ ਰਹਿੰਦਾ ਪਰਮਾਤਮਾ ਦੀ ਰਜ਼ਾ 'ਚ, ਤੇ ਫਿਰ ਪਰਮਾਤਮਾ ਵੀ ਇਨਸਾਨ ਨਾਲ ਸ਼ਾਇਦ ਕੋਈ ਮਤਲਬ ਹੀ ਨਹੀਂ ਰਹਿੰਦਾ। ਫਿਰ ਪਰਮਾਤਮਾ ਵੀ ਆਪਣੇ ਹਿਸਾਬ ਨਾਲ ਚੱਲਦਾ। ਜੇ ਇਸ ਹਿਸਾਬ ਨਾਲ ਅੱਗਾਂ ਲੱਗਣ ਦਈਆਂ, ਧੜਾ ਧੜ ਰੁੱਖ ਕੱਟ ਹੋਣ ਦਏ ਆ, ਇੰਨੇ ਜੀਵ ਜੰਤੂ ਮਰਨ ਦਏ ਆ, ਉਸ ਹਿਸਾਬ ਨਾਲ ਤਾਂ ਫਿਰ ਕੁਦਰਤ ਨੇ ਆਪਣੀ ਕਰੋਪੀ ਜਿਹੜੀ ਉਹ ਦਿਖਾਉਣੀ ਆ, ਚਾਹੇ ਉਹ ਹੌਲੀ ਹੌਲੀ ਕਰਕੇ ਦਿਖਾਵੇ, ਚਾਹੇ ਉਹ ਇੱਕਦਮ ਦਿਖਾਵੇ, ਤਾਂ ਪਰ ਉਹ ਕੁਦਰਤ ਦਾ ਜਦੋਂ ਕਹਿਰ ਕਹਿੰਦੇ ਹੁੰਦਾ ਨਾ, ਤੇ ਉਦੋਂ ਇਨਸਾਨ ਦਾ ਵੱਸ ਨਹੀਂ ਚੱਲਦਾ। ਇਨਸਾਨ ਨੇ ਕੁਛ ਆਪ ਗਲਤ ਕੰਮ ਕੀਤੇ, ਉਹਨਾਂ ਦਾ ਤਾਂ ਇਨਸਾਨ ਦਾ ਵੱਸ ਚੱਲ ਜੂਗਾ, ਪਰ ਜਿਹੜਾ ਕੁਦਰਤ ਨੇ ਆਪਣੀ ਕੀਤੀ 'ਤੇ ਆ ਜਾਂਦੀ ਆ, ਜੋ ਇਨਸਾਨ ਕਰਦਾ, ਤਾਂ ਫਿਰ ਇਨਸਾਨ ਦਾ ਉਸ 'ਤੇ ਕੋਈ ਵੀ ਵੱਸ ਨਹੀਂ ਚੱਲਦਾ। ਜਿੱਡੀਆਂ ਮਰਜ਼ੀ ਵੱਡੀਆਂ ਬਿਲਡਿੰਗਾਂ ਬਣਾ ਲਓ, ਜਿੱਡੀ ਮਰਜ਼ੀ ਵੱਡੀ ਮਸ਼ੀਨਰੀ ਬਣਾ ਲਓ, ਕੁਦਰਤ ਦੇ ਅੱਗੇ ਹਰ ਇੱਕ ਚੀਜ਼ ਫੇਲ ਆ। ਤੇ ਸੋ ਇਹ ਗੱਲਾਂ ਮੈਂ ਤਾਂ ਮਨਵੀਰ ਜਿਹੜਾ ਉਹ ਕਰਦੇ ਰਹਿੰਦੇ ਹੁੰਦੇ ਆ ਮਾਂ ਪੁੱਤ ਇੱਦਾਂ ਦੀਆਂ। ਤੇ ਮਨਵੀਰ ਵੀ ਕਹਿੰਦਾ ਹੁੰਦਾ, ਮੰਮਾ, ਮਤਲਬ ਕਿ ਜੇ ਦੇਖਿਆ ਜਾਵੇ ਤਾਂ ਇਨਸਾਨਾਂ ਨੇ ਆਪਾਂ ਇਹਨਾਂ ਜੀਵ ਜੰਤੂਆਂ ਦੀ ਜਗ੍ਹਾ ਜਿਹੜੀ ਉਹ ਘੇਰੀ ਹੋਈ ਆ, ਤੇ ਇਹਨਾਂ ਵਾਸਤੇ ਰਹਿਣ ਬਸੇਰੇ ਜਿਹੜੇ ਉਹ ਬਹੁਤ ਥੋੜ੍ਹੇ ਰਹਿ ਗਏ ਆ, ਤੇ ਇਨਸਾਨਾਂ ਵਾਸਤੇ ਜਿਹੜੇ ਉਹ ਬਹੁਤ ਜ਼ਿਆਦਾ ਹੋ ਗਏ ਆ, ਤੇ ਇਸ ਕਰਕੇ ਇਨਸਾਨਾਂ ਵੱਲ ਨੂੰ ਹੀ ਆਉਂਦੇ ਜੀਵ ਜੰਤੂ ਵੀ। ਤੇ ਕੋਈ ਦਿਨ ਇੱਦਾਂ ਦਾ ਆ ਜਾਣਾ, ਸ਼ਾਇਦ ਇਹਨਾਂ ਜੀਵ ਜੰਤੂਆਂ ਲਈ ਜਗ੍ਹਾ ਬਿਲਕੁਲ ਨਹੀਂ ਬਚਣੀ, ਤੇ ਇਹ ਵੀ ਓਨੇ ਹੀ ਜ਼ਿਆਦਾ ਖੂੰਖਾਰ ਹੋ ਜਾਣੇ ਆ, ਓਨੇ ਹੀ ਜ਼ਿਆਦਾ ਅਗਰੈਸਿਵ ਹੋ ਜਾਣੇ ਜੀਵ ਜੰਤੂ ਵੀ। ਜਦੋਂ ਇਹਨਾਂ ਦੀ ਆਪਣੀ ਸਪੇਸ ਜਿਹੜੀ ਉਹ ਰਹਿਣੀ ਨਹੀਂ, ਆਪਣੇ ਜੰਗਲ ਜਿਹੜੇ ਰਹਿਣੇ ਨਹੀਂ, ਤੇ ਫਿਰ ਇਹਨਾਂ ਨੇ ਇਨਸਾਨਾਂ ਉੱਤੇ ਅਟੈਕ ਵੀ ਕਰਨੇ ਆ, ਸਭ ਕੁਛ ਇਨਸਾਨਾਂ ਨਾਲ ਵੀ ਇਹਨਾਂ ਨੇ ਕਰਨਾ ਹੀ ਆ, ਇਹਨਾਂ ਜੀਵ ਜੰਤੂਆਂ ਨੇ ਵੀ। ਤੇ ਕੁਦਰਤ ਨੇ ਵੀ ਆਪਣਾ ਕਹਿਰ ਜਿਹੜਾ ਜਦੋਂ ਪੇੜ ਪੌਦੇ ਨਹੀਂ ਹੋਣੇ, ਉਹ ਦਿਖਾਉਣਾ ਹੀ ਆ। ਗਲੋਬਲ ਵਾਰਮਿੰਗ, ਇਹ ਵੀ ਤਾਂ ਗਲੋਬਲ ਵਾਰਮਿੰਗ ਆ ਵੀ ਪਤਾ ਹੀ ਨਹੀਂ ਕਿਹੜੇ ਟਾਈਮ ਕਿਹੜਾ ਉਹਨੂੰ ਕੀ ਕਹਿੰਦਾ, ਕਿੱਧਰਲਾ ਮੌਸਮ ਕਿੱਦਾਂ ਦਾ ਹੋ ਜਾਣਾ, ਕਿਹੜਾ ਮੌਸਮ ਕਿਹੜੇ ਮਹੀਨੇ 'ਚ ਹੁੰਦਾ ਸੀ ਤੇ ਹੁਣ ਕਿਹੜੇ ਮਹੀਨੇ 'ਚ ਕਿੱਦਾਂ ਦਾ ਮੌਸਮ ਆ ਜਾਂਦਾ। ਮਤਲਬ ਮੇਰੇ ਕਹਿਣ ਦਾ ਮਤਲਬ ਕਿ ਪਹਿਲਾਂ ਠੰਡ ਦੇ ਦਿਨ ਕਿਹੜੇ ਹੁੰਦੇ ਸੀ ਤੇ ਹੁਣ ਕਿਹੜੇ ਹੋ ਗਏ ਆ, ਗਰਮੀ ਦੇ ਕਿਹੜੇ ਹੁੰਦੇ ਸੀ, ਹੁਣ ਕਿਹੜੇ ਹੋ ਗਏ, ਬਿਲਕੁਲ ਚੇਂਜ ਹੋ ਗਿਆ ਮੌਸਮ। ਤਾਂ ਸੋ ਗਲੋਬਲ ਵਾਰਮਿੰਗ ਜਿਹੜੀ ਹੈ ਵੱਧਦੀ ਜਾ ਰਹੀ ਹੈ, ਤੇ ਇਹਦੇ ਨਤੀਜੇ ਤਾਂ ਇਨਸਾਨ ਨੂੰ ਭੁਗਤਣੇ ਹੀ ਪੈਣੇ ਆ। ਤੇ ਬਾਕੀ ਇਨਸਾਨ ਪਰਮਾਤਮਾ ਨੂੰ ਯਾਦ ਰੱਖੂਗਾ ਤੇ ਕੁਦਰਤ ਦਾ ਧਿਆਨ ਰੱਖੂਗਾ, ਤੇ ਪਰਮਾਤਮਾ ਵੀ ਇਨਸਾਨ ਦਾ ਧਿਆਨ ਰੱਖੂਗਾ। ਜੇ ਇਨਸਾਨ ਨੇ ਨਹੀਂ ਰੱਖਣਾ ਤਾਂ ਪਰਮਾਤਮਾ ਵੀ ਨਹੀਂ ਰੱਖੂਗਾ।
ਪਰ ਇਹ ਵੀ ਗੱਲਾਂ ਕੋਈ ਕੋਈ ਸੋਚ ਸਕਦਾ, ਹਰ ਇੱਕ ਨਹੀਂ। ਮੈਂ ਤਕਰੀਬਨ ਮਨਵੀਰ ਨਾਲ ਇੱਦਾਂ ਦੀਆਂ ਗੱਲਾਂ ਬਹੁਤ ਕਈ ਵਾਰੀ ਡਿਟੇਲ 'ਚ ਕਰੂੰਗੀ, ਉਹ ਫਿਰ ਕਹੂਗਾ, "ਮੰਮਾ ਬਸ।" ਮੈਨੂੰ ਇੱਦਾਂ ਲੱਗੂਗਾ ਵੀ ਇਹ ਦੁਨੀਆ ਜਿਹੜੀ ਇੱਕ ਦਿਨ ਖਤਮ। ਜਦੋਂ ਇੱਦਾਂ ਦੀਆਂ ਗੱਲਾਂ ਸੋਚੀਏ, ਫਿਰ ਆ ਜਿਹੜੀਆਂ ਮਟੀਰੀਅਲਿਸਟਿਕ ਚੀਜ਼ਾਂ ਨਾ, ਚਾਹੇ ਗੱਡੀਆਂ ਹੋ ਗਈਆਂ, ਚਾਹੇ ਮਤਲਬ ਕਿ ਕੁਛ ਵੀ ਇੱਦਾਂ ਦੀਆਂ ਚੀਜ਼ਾਂ ਮਟੀਰੀਅਲਿਸਟਿਕ, ਜਿਹਨਾਂ ਨੂੰ ਆਪਾਂ ਨੂੰ ਇਨਸਾਨ ਨੂੰ ਖਰੀਦ ਕੇ ਜਾਂ ਯੂਜ਼ ਕਰਕੇ ਖੁਸ਼ੀ ਮਿਲਦੀ ਆ, ਉਹ ਫਿਰ ਨਾ ਮਾਇਨੇ ਨਹੀਂ ਰੱਖਦੀਆਂ। ਇੱਦਾਂ ਲੱਗੂਗਾ ਵੀ ਜਦੋਂ ਕੁਦਰਤ ਹੀ ਹੈ ਨਹੀਂ ਜਾਂ ਇੰਨਾ ਕੁਛ ਹੋਈ ਜਾਂਦਾ, ਤਾਂ ਫਿਰ ਇਹ ਚੀਜ਼ਾਂ ਦੇ ਕੀ ਮਾਇਨੇ? ਕੁਛ ਨਹੀਂ ਗੇ। ਇਹ ਤਾਂ ਫਿਰ ਇੱਦਾਂ ਲੱਗੂ ਅਸੀਂ ਐਵੇਂ ਭੱਜੇ ਫਿਰਦੇ ਹਾਂ ਇਹ ਚੀਜ਼ਾਂ ਬਣਾਉਣ ਪਿੱਛੇ, ਵੀ ਆਪਣਾ ਉਹਨੂੰ ਕੀ ਕਹੀਦਾ, ਪੈਸਾ ਵੀ ਵੇਸਟ ਕਰਨ ਦੇ ਆ, ਟਾਈਮ ਵੀ ਵੇਸਟ ਕਰਨ ਦੇ ਆ, ਜਦੋਂ ਕਿ ਇਨਸਾਨ ਸਭ ਕੁਛ ਨਸ਼ਟ ਹੀ ਕਰੀ ਜਾਂਦੇ। ਇੱਕ ਦਿਨ ਇਹਨਾਂ ਚੀਜ਼ਾਂ ਦੀ ਵੀ ਵੈਲਿਊ ਹੀ ਨਹੀਂ ਰਹਿਣੀ। ਪੈਟਰੋਲ ਖਤਮ ਹੋ ਗਏ, ਡੀਜ਼ਲ ਖਤਮ ਹੋਣੇ, ਤਾਂ ਗੱਡੀਆਂ ਹੀ ਨਹੀਂ ਚੱਲਣੀਆਂ। ਮਤਲਬ ਕਿ ਇੱਥੋਂ ਤੱਕ ਕਿ ਕਈ ਵਾਰੀ ਇੱਦਾਂ ਲੱਗੂਗਾ ਵੀ ਇੱਕ ਜੈਕੀ ਸ਼ਰੋਫ ਐਕਟਰ ਆ, ਉਹ ਦੇਖਿਆ ਆਪਣੇ ਹਮੇਸ਼ਾ ਗਲੇ ਦੇ ਵਿੱਚ ਇੱਕ ਛੋਟਾ ਜਿਹਾ ਪਲਾਂਟ ਜਿਹੜਾ ਉਹ ਲਟਕਾ ਕੇ ਰੱਖਦੇ ਆ। ਮੈਂ ਉਹਨਾਂ ਨੂੰ ਬਹੁਤ ਫੋਲੋ ਕਰਦੀ ਹਾਂ। ਉਹ ਪਲਾਂਟ ਇਸ ਲਈ ਆਪਣੇ ਗਲੇ 'ਚ ਲਟਕਾ ਕੇ ਰੱਖਦੇ ਆ, ਉਹ ਇੱਕ ਆਪਾਂ ਨੂੰ ਮਤਲਬ ਕਿ ਲੋਕਾਂ ਨੂੰ ਇੱਕੋ ਮੈਸੇਜ ਦਿੰਦੇ ਆ ਕਿ ਇੱਕ ਟਾਈਮ ਇੱਦਾਂ ਦਾ ਆ ਜਾਣਾ ਵੀ ਤੁਹਾਨੂੰ ਆਪਣੀ ਆਕਸੀਜਨ ਪੂਰੀ ਕਰਨ ਵਾਸਤੇ ਵੀ, ਇੱਕ ਇਨਸਾਨ ਨੂੰ ਆਪਣੇ ਜੋਗੀ ਆਕਸੀਜਨ ਪੂਰੀ ਕਰਨ ਵਾਸਤੇ ਵੀ ਇੱਕ ਨਾ ਇੱਕ ਪਲਾਂਟ ਆਪਣੇ ਨਾਲ ਰੱਖਣਾ ਪਿਆ ਕਰਨਾ, ਫਿਰ ਇਨਸਾਨਾਂ ਦੀ ਜਿਹੜੇ ਆ ਆਕਸੀਜਨ ਲੈਵਲ ਜਿਹੜਾ ਉਹ ਪੂਰਾ ਹੋਇਆ ਕਰਨਾ, ਜਿੰਨੇ ਲੋਕ ਇਹ ਪੇੜ ਪੌਦੇ ਜਿਹੜੇ ਉਹ ਕੱਟੀ ਜਾਂਦੇ ਆ। ਦੇਖਿਓ ਕਦੀ ਜੈਕੀ ਸ਼ਰੋਫ ਦੀਆਂ ਵੀਡੀਓਜ਼ ਕੱਢ ਕੇ, ਉਹ ਕਿਤੇ ਨਾ ਕਿਤੇ ਜਦੋਂ ਐਜ਼ ਅ ਗੈਸਟ ਵੀ ਜਾਂਦੇ ਆ ਤਾਂ ਉਹਨਾਂ ਨੇ ਆਪਣੇ ਗਲੇ ਵਿੱਚ ਉਹ ਪਲਾਂਟ ਜਿਹੜਾ ਛੋਟਾ ਜਿਹਾ ਉਹ ਲਟਕਾਇਆ ਹੁੰਦਾ ਅਤੇ ਉਹ ਇੱਦਾਂ ਦਾ ਮੈਸੇਜ ਜਿਹੜਾ ਉਹ ਦਿੰਦੇ ਆ। ਤਾਂ ਪਰ ਕਹਿੰਦੇ ਹੁੰਦੇ ਆ ਨਾ ਵੀ ਅਕਲ ਇਨਸਾਨ ਨੂੰ ਉਦੋਂ ਹੀ ਆਉਣੀ ਆ ਜਦੋਂ ਅਤੀ ਅਤੀ ਹੋ ਜਾਂਦੀ ਨਾ, ਜਦੋਂ ਕਿਸੇ ਚੀਜ਼ ਦੀ ਅਤੀ, ਉਹਦਾ ਉਦੋਂ ਸਮਝ ਲਓ ਵੀ ਅੰਤ ਅੰਤ ਜਿਹੜਾ ਉਹ ਲਾਗੇ ਆ ਜਾਂਦਾ। ਅਤੇ ਹੁਣ ਆਪਾਂ ਇਨਸਾਨਾਂ ਨੇ ਵੀ ਅਤੀ ਕਰ ਦਿੱਤੀ ਆ ਇਸ ਚੀਜ਼ ਦੀ, ਕੁਦਰਤ ਨੂੰ ਖਰਾਬ ਕਰਨ ਦੀ ਅਤੀ ਕਰ ਦਿੱਤੀ ਆ, ਜਿਹਨੂੰ ਕਿ ਕਹਿ ਦਿਓ ਮਤਲਬ ਕਿ ਬਿਲਕੁਲ ਪੀਕ 'ਤੇ ਆ ਚੁੱਕਾ ਇਨਸਾਨ, ਉਸ ਲੈਵਲ 'ਤੇ ਆ ਚੁੱਕਾ ਜਿੱਥੇ ਇਨਸਾਨ ਨੂੰ ਕੋਈ ਮਤਲਬ ਨਹੀਂ ਵੀ ਅਸੀਂ ਕੁਦਰਤ ਨੂੰ ਡੈਮੇਜ ਕਰਨ ਦੇ ਹਾਂ, ਅਸੀਂ ਵਾਈਲਡ ਲਾਈਫ ਜਿਹੜੀ ਉਹ ਖਤਮ ਕਰਨ ਦੇ ਹਾਂ, ਜੀਵ ਜੰਤੂਆਂ ਦੇ ਰਹਿਣ ਬਸੇਰੇ ਜਿਹੜੇ ਉਹ ਬਿਲਕੁਲ ਖਤਮ ਕਰਨ ਦੇ ਹਾਂ। ਤਾਂ ਸੋ ਫਿਰ ਇੱਕ ਦਿਨ ਇੱਦਾਂ ਦਾ ਆ ਹੀ ਜਾਣਾ, ਫਿਰ ਰੱਬ ਨੇ ਇਨਸਾਨਾਂ ਦਾ ਵੀ ਉਹਨੂੰ ਕੀ ਕਹੀਦਾ, ਰਹਿਣ ਬਸੇਰੇ ਜਿਹੜੇ ਸ਼ਾਇਦ ਖਤਮ ਕਰ ਦੇਣੇ। ਸ਼ਾਇਦ ਇਨਸਾਨਾਂ ਦਾ ਰਹਿਣਾ ਵੀ ਔਖਾ ਹੋ ਜਾਊਗਾ ਆਪਣੇ ਘਰਾਂ ਵਿੱਚ ਵੀ, ਜਦੋਂ ਆਕਸੀਜਨ ਹੀ ਨਹੀਂ ਹੋਊਗੀ।
ਤੇ ਇਨਸਾਨ ਇਹ ਵੀ ਨਹੀਂ ਸੋਚਦਾ ਕਿ ਅਸੀਂ ਗਾਂਹ ਵਾਲੀ ਆਪਣੀ ਪੀੜ੍ਹੀ ਜਿਹੜੀ ਆ ਉਹਨੂੰ ਕੀ ਦੇ ਕੇ ਜਾਂਦੇ ਹਾਂ। ਸਿਰਫ ਉਹ ਮਟੀਰੀਅਲਿਸਟਿਕ ਚੀਜ਼ਾਂ ਅਤੇ ਕੰਕਰੀਟ ਦੀਆਂ ਬਣੀਆਂ ਹੋਈਆਂ ਵੱਡੀਆਂ ਵੱਡੀਆਂ ਬਿਲਡਿੰਗਾਂ। ਮਤਲਬ ਕਿ ਕੋਈ ਸਾਡੇ ਨੇਚਰ ਨੂੰ ਲੈ ਕੇ ਸਾਡੇ ਬੱਚਿਆਂ ਕੋਲ ਕੋਈ ਚੀਜ਼ ਰਹਿਣੀ ਨਹੀਂ, ਸਿਰਫ ਮਟੀਰੀਅਲਿਸਟਿਕ ਜਿਹੜੀਆਂ ਉਹ ਚੀਜ਼ਾਂ ਹੀ ਰਹਿ ਜਾਣੀਆਂ। ਤਾਂ I think ਇੱਕ ਜਿਹੜੀ ਇਹ ਆਉਣ ਵਾਲੀ ਦੁਨੀਆ ਵਾ, ਉਹ ਸਿਰਫ ਰਹਿ ਜਾਣੀ ਆ ਮਸ਼ੀਨਰੀ ਬਸ। ਤੇ ਸ਼ਾਇਦ ਇਨਸਾਨ ਦੇ ਸਾਹ ਵੀ ਜਿਹੜੇ ਆ ਉਹ ਮਸ਼ੀਨਰੀ 'ਤੇ ਡਿਪੈਂਡ ਹੋ ਜਾਣੇ ਆ। ਤੇ ਬਸ ਹਰ ਇੱਕ ਦੀ ਸੋਚ ਇੱਦਾਂ ਦੀ ਨਹੀਂ ਹੁੰਦੀ। ਕਿ ਮੈਂ ਡੀਪਲੀ ਸੋਚੂੰ, ਮੈਨੂੰ ਬੜਾ ਹੀ ਅਜੀਬ ਜਿਹਾ ਲੱਗੂਗਾ ਵੀ ਮੇਰੀ ਏਜ 35 ਪਲੱਸ ਆ, 35 ਪਲੱਸ ਮੇਰੀ ਏਜ ਆ, ਤੇ ਮੈਂ ਜਦੋਂ ਸਾਡੇ ਬਚਪਨ ਦਾ ਟਾਈਮ ਜਿਹੜਾ ਉਹ ਯਾਦ ਕਰਦੀ ਹਾਂ, ਅੱਜ ਤੋਂ 35 ਸਾਲ ਪਹਿਲਾਂ ਦਾ, ਤੇ ਮੈਂ ਸੋਚਦੀ ਹੁੰਦੀ ਕਿ ਉਸ ਟਾਈਮ 'ਤੇ ਕਿੰਨੇ ਰੁੱਖ ਤੇ ਕੀ ਕੀ ਹੁੰਦਾ ਸੀ ਤੇ ਹੁਣ ਕੀ ਆ। ਤੇ ਚਲੋ ਜੀ, ਮੈਂ ਸਾਰਾ ਵਲੋਗ ਆਪਣਾ ਨੇਚਰ ਦੇ ਉੱਤੇ ਗੱਲਾਂ ਕਰਦੀ ਨੇ ਆਪਣਾ ਸ਼ਾਇਦ ਪੂਰਾ ਕਰ ਦਿੱਤਾ। ਬਸ ਜੋ ਮੇਰੇ ਮਨ ਵਿੱਚ ਗੱਲਾਂ ਸੀਗੀਆਂ ਉਹ ਮੈਂ ਸ਼ੇਅਰ ਕੀਤੀਆਂ ਨੇਚਰ ਨੂੰ ਲੈ ਕੇ, ਇਨਸਾਨ ਨੂੰ ਲੈ ਕੇ। ਜਿਸ ਦਿਨ ਇਨਸਾਨ ਨੇ ਆਪਣਾ ਘਮੰਡ ਛੱਡ ਦਿੱਤਾ, ਸਭ ਕੁਝ ਸਹੀ ਹੋ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।